ਵੀ ਰੰਗ ਦੇ ਧਾਗੇ 'ਚ ਪਾ ਕੇ ਪਾ ਸਕਦੇ ਹੋ, ਧਾਗਾ ਤੁਸੀਂ ਆਪ ਲੈ ਲਿਓ। ਤੇ ਇਹ ਲੋਕਟ ਹੀ ਦੇਣਾ ਅਸੀਂ ਇੱਦਾਂ ਕਰਕੇ, ਧਾਗੇ 'ਚ ਨਹੀਂ ਦਿੰਦੇ ਅਸੀਂ ਇਹਨੂੰ। ਇਹ ਬਿਲਕੁਲ ਲੱਕੜੀ ਦਾ ਹੈਗਾ ਜੀ। ਤੇ ਇਹਨੂੰ ਜਦੋਂ ਤੁਸੀਂ ਪਹਿਨੋਗੇ ਤੁਹਾਨੂੰ ਪਤਾ ਲੱਗੂਗਾ ਕਿ ਚੰਦ ਦਿਨਾਂ ਦੇ ਵਿੱਚ ਜਿਹੜਾ ਸਰਵਾਈਕਲ ਆ ਉਹ ਉਹਦਾ ਦਰਦ ਖਤਮ ਹੋ ਰਿਹਾ। ਜਿਹੜੇ ਲੋਕੀ ਸਰਵਾਈਕਲ ਤੋਂ ਪਰੇਸ਼ਾਨ ਆ, ਇਹ ਗੱਲ ਅੱਜ ਉਹਨਾਂ ਦੀ ਹੋ ਰਹੀ ਆ। ਤੁਹਾਨੂੰ ਨਾ ਇੱਕ ਲੋਕਟ ਦਿੰਦਾ ਮੈਂ, ਲੋਕਟ ਵੀ ਇਸ ਤਰ੍ਹਾਂ ਦਾ, ਜਦੋਂ ਬਾਡੀ ਨਾਲ ਟੱਚ ਹੁੰਦਾ ਤਾਂ ਉਹ ਕਿੰਨੇ ਬੈਨੀਫਿਟ ਦੇ ਸਕਦਾ ਤੁਸੀਂ ਸੋਚ ਵੀ ਨਹੀਂ ਸਕਦੇ। ਆਈਸਾਈਟ ਉਹਦੇ ਨਾਲ ਵਧੀਆ ਹੋ ਜਾਂਦੀ ਹੈ, ਸਰਵਾਈਕਲ ਦਾ ਜਿੰਨਾ ਵੀ ਨਾੜੀ ਸਿਸਟਮ ਆ ਉਹਦੇ ਨਾਲ ਵਧੀਆ ਹੋ ਜਾਂਦਾ। ਉਹ ਕੀ ਹੈ? ਦੇਖੋ, ਇੱਕ ਗੱਲ ਮੈਂ ਤੁਹਾਨੂੰ ਦੱਸਦਾ, ਮੈਂ ਦਿਖਾਉਣ ਲੱਗਿਆ ਤੁਹਾਨੂੰ, ਇਹ ਮੈਨੂੰ ਪਹਿਲਾਂ ਹੀ ਪਤਾ ਸੀਗਾ ਕਿ ਕਈ ਵਾਰੀ ਆਪਾਂ ਗਲਤ ਪਾਸੇ ਲੈ ਜਾਂਦੇ ਗੱਲ ਨੂੰ। ਮੈਂ ਤੁਹਾਡਾ ਭਰਾ, ਕੋਈ ਜੋਤਸ਼ੀ ਨਹੀਂ ਹੈਗਾ, ਕੋਈ ਤਾਂਤਰਿਕ ਨਹੀਂ ਹੈਗਾ ਮੈਂ, ਪਰ ਇਹ ਨਾ ਲੱਕੜ ਹੈ, ਲੱਕੜ ਨੂੰ ਨਾ ਅਸੀਂ ਲੋਕਟ ਦੀ ਤਰ੍ਹਾਂ ਬਣਾਇਆ ਤਾਂ ਕਿ ਉਹਨੂੰ ਧਾਗੇ 'ਚ ਪਾ ਕੇ ਚਾਹੇ ਗਲ 'ਚ ਪਾ ਲਓ ਜਾਂ ਫਿਰ ਉਹਨੂੰ ਧਾਗੇ 'ਚ ਪਾ ਕੇ ਆਪਣੇ ਡੋਲੇ 'ਤੇ ਬੰਨ੍ਹ ਲਓ। ਤੁਹਾਡੀ ਬਾਡੀ ਨੂੰ ਉਹ ਟੱਚ ਕਰਨਾ ਚਾਹੀਦਾ ਲੱਕੜੀ ਦਾ ਪੋਰਸ਼ਨ, ਅਤੇ ਉਹ ਜਦੋਂ ਤੁਹਾਡੀ ਬਾਡੀ ਨੂੰ ਟੱਚ ਕਰਦਾ ਨਾ ਤਾਂ ਫਿਰ ਉਹ ਇੱਕ ਇੱਕ ਚੁੰਬਕ ਦਾ ਕੰਮ ਕਰਦਾ। ਮੈਂ ਤੁਹਾਨੂੰ ਉਹਦੀ ਸ਼ਕਲ ਜੇ ਕਹੋ ਤਾਂ ਮੈਂ ਦਿਖਾ ਦੇਵਾਂ, ਕਿਉਂ ਪਤਾ ਕੀ ਹੈ, ਮੈਨੂੰ ਐਂ ਡਰ ਲੱਗਦਾ ਕਿਤੇ ਮੈਨੂੰ ਤੁਸੀਂ ਹੋਰ ਕਿਤੇ ਬਾਬਿਆਂ 'ਚ ਨਾ ਲੈ ਜਾਓ, ਸਾਧੂ ਸੰਤਾਂ 'ਚ। ਮੈਂ ਮੈਂ ਤੁਹਾਡਾ ਭਰਾ ਹਾਂ, ਜਿਹੋ ਜਿਹਾ ਵੀ ਹੈਗਾ, ਪਰ ਇਹ ਜਿਹੜੀ ਚੀਜ਼ ਮੈਨੂੰ ਮਿਲੂਗੀ ਮੈਂ ਤੁਹਾਨੂੰ ਦੱਸੂਗਾ ਜ਼ਰੂਰ। ਬਹੁਤ ਲੋਕ ਨਾ ਕਈ ਚੀਜ਼ਾਂ ਦਾ ਗਲਤ ਫਾਇਦਾ ਚੱਕ ਕੇ ਆਪਾਂ ਨੂੰ ਗੁੰਮਰਾਹ ਕਰਦੇ ਆ, ਉਹ ਚੀਜ਼ ਤੋਂ ਬਚਣਾ ਆਪਾਂ ਨੇ। ਇਹ ਇਹ ਹੈਗਾ ਜੀ ਲੋਕਟ, ਇਹ ਦੇਖੋ ਤੁਸੀਂ, ਇਹਨੂੰ ਮੈਂ ਇਹਦੇ ਵਿੱਚ ਬੋਟਲ 'ਚ ਦਿਖਾਉਣਾ ਤੁਹਾਨੂੰ। ਇਹਨੂੰ ਤੁਸੀਂ ਕਿਸੇ ਵੀ ਰੰਗ ਦੇ ਧਾਗੇ 'ਚ ਪਾ ਕੇ ਪਾ ਸਕਦੇ ਹੋ, ਧਾਗਾ ਤੁਸੀਂ ਆਪ ਲੈ ਲਿਓ। ਤੇ ਇਹ ਲੋਕਟ ਹੀ ਦੇਣਾ ਅਸੀਂ ਇੱਦਾਂ ਕਰਕੇ, ਧਾਗੇ 'ਚ ਨਹੀਂ ਦਿੰਦੇ ਅਸੀਂ ਇਹਨੂੰ। ਇਹ ਬਿਲਕੁਲ ਲੱਕੜੀ ਦਾ ਹੈਗਾ ਜੀ। ਤੇ ਇਹ ਦੇਖੋ ਇਹ ਕਿੰਨਾ ਛੋਟਾ ਹੈਗਾ, ਮੰਨ ਲਓ ਮਸਾਂ ਹੀ ਇਹ ਮਟਰ ਦੇ ਦਾਣੇ ਜਿੰਨਾ। ਇਹਨੂੰ ਜਦੋਂ ਤੁਸੀਂ ਪਹਿਨਣਾ ਸ਼ੁਰੂ ਕਰੋਗੇ ਇਹਦੀ ਐਨਰਜੀ ਖਤਮ ਨਹੀਂ ਹੁੰਦੀ। ਇਹ ਬਹੁਤ ਹੀ ਗਹਿਰਾਈ ਦੇ ਵਿੱਚ ਜਾ ਕੇ, ਮਤਲਬ ਅਠਾਰਾਂ ਹਜ਼ਾਰ ਫੀਟ ਦੀ ਗਹਿਰਾਈਆਂ ਦੇ ਵਿੱਚ ਇਹ ਲੱਕੜ ਹੈ ਜਿੱਥੋਂ ਇਹ ਪ੍ਰਾਪਤ ਹੁੰਦੀ ਹੈ। ਜਿਵੇਂ ਕਹਿੰਦੇ ਕਿਸ਼ਤੀ ਦੀ ਲੱਕੜ ਹੈ, ਫਲਾਣੇ ਦੀ ਲੱਕੜ ਹੈ, ਉੱਦਾਂ ਨਹੀਂ ਹੈਗੀ ਇਹ। ਇਹ ਉਹ ਲੱਕੜ ਹੈ, ਆਮ ਚੀਜ਼ ਹੈ, ਕੋਈ ਐ ਨਹੀਂ ਹੈ ਕੋਈ ਇਹਦੇ 'ਤੇ ਬਹੁਤ ਬੜਾ ਕੋਈ ਉਹ ਜਾਦੂ ਟੂਣਾ, ਇਹੋ ਜਿਹਾ ਕੁਛ ਨਹੀਂ ਹੈਗਾ, ਐਵੇਂ ਮੈਂ ਤੁਹਾਨੂੰ ਕਹਾਂ। ਲੇਕਿਨ ਇਹਦੇ ਬੈਨੀਫਿਟ ਬਹੁਤ ਆ। ਇਹਨੂੰ ਜਦੋਂ ਤੁਸੀਂ ਪਹਿਨੋਗੇ ਤੁਹਾਨੂੰ ਪਤਾ ਲੱਗੂਗਾ ਕਿ ਚੰਦ ਦਿਨਾਂ ਦੇ ਵਿੱਚ ਜਿਹੜਾ ਸਰਵਾਈਕਲ ਆ ਉਹ ਉਹਦਾ ਦਰਦ ਖਤਮ ਹੋ ਰਿਹਾ। ਔਰ ਇਹਨੂੰ ਪਹਿਨ ਕੇ ਕੋਈ ਐ ਨਹੀਂ ਹੈ ਵੀ ਆਪਾਂ ਕੋਈ ਪੂਜਾ ਪਾਠ ਕਰਨਾ, ਐ ਨਹੀਂ ਹੈ ਵੀ ਕੋਈ ਸੁੱਚ ਝੂਠ ਰੱਖਣੀ ਆ, ਨਾ, ਇਹ ਨੋਰਮਲ ਲੱਕੜ ਦਾ ਪੀਸ ਹੈ, ਕੋਈ ਕਿਸੇ ਪੰਡਤ ਦਾ ਜਾਂ ਜੋਤਸ਼ੀ ਦਾ ਧਾਗਾ ਤਵੀਤ ਨਹੀਂ ਹੈਗਾ। ਔਰ ਇਹ ਮੈਡੀਕੇਟਡ ਹੈ, ਮੈਡੀਸਿਨ ਦੇ ਵਿੱਚ ਇਹਦੇ ਬਾਰੇ ਵਰਣਨ ਹੈ ਔਰ ਸਦੀਆਂ ਤੋਂ ਵਰਣਨ ਹੈ। ਇਹਨੂੰ ਜਦੋਂ ਤੁਸੀਂ ਯੂਜ਼ ਕਰੋਗੇ ਤਾਂ ਸਰਵਾਈਕਲ ਤੁਹਾਡਾ ਤਾਂ ਕੀ ਕਹਿੰਦੇ ਨੇ ਪੰਜਾਬੀ 'ਚ ਵੀ ਗੁਆਂਢੀਆਂ ਦਾ ਵੀ ਨਹੀਂ ਰਹਿਣਾ। ਤਾਂ ਇਸ ਕਰਕੇ ਪਰ ਇਹ ਨਾ ਪੁੱਛੋ ਗੁਆਂਢੀਆਂ ਦਾ ਕਿਵੇਂ ਨਹੀਂ ਰਹਿਣਾ, ਤਾਂ ਨਹੀਂ ਰਹਿਣਾ, ਜਦੋਂ ਤੁਹਾਡਾ ਠੀਕ ਹੋ ਗਿਆ ਗੁਆਂਢੀ ਪੁੱਛਣਗੇ ਕਿਵੇਂ ਠੀਕ ਹੋਇਆ, ਉਹਨਾਂ ਨੇ ਵੀ ਦਵਾਈ ਮੰਗਾ ਹੀ ਲੈਣੀ ਹੈ। ਤਾਂ ਇਹ ਸਾਰਾ ਜਿਹੜਾ ਸਿਸਟਮ ਹੈ ਇੱਦਾਂ ਹੀ ਬਣਿਆ ਹੋਇਆ। ਔਰ ਸਰਵਾਈਕਲ ਦੀ ਜਿਹੜੀ ਪ੍ਰੋਬਲਮ ਹੈ ਉਹਦੇ ਵਾਸਤੇ ਇਹ ਬਹੁਤ ਹੀ ਗੁਣਕਾਰੀ ਹੈ। ਸਰਵਾਈਕਲ ਕਿੱਟ ਬਣੀ ਹੈ ਇਹ, ਇਹ ਪੰਜ ਚੀਜ਼ਾਂ ਦੀ ਕਿੱਟ ਹੈ। ਇਹਨੂੰ ਮੰਗਾਓਗੇ ਤਾਂ ਸਦਾ ਲਈ ਤੁਸੀਂ ਸਰਵਾਈਕਲ ਤੋਂ ਮੁਕਤੀ ਪਾਓਗੇ। ਅਗਰ ਤੁਹਾਡੇ ਆਸ-ਪਾਸ ਕੋਈ ਵੀ ਸਰਵਾਈਕਲ ਦਾ ਪੇਸ਼ੈਂਟ ਹੈ ਤਾਂ W W W dot Vaidwan dot com 'ਤੇ ਜਾ ਕੇ ਤੁਸੀਂ ਇਹਦੇ ਬਾਰੇ ਪ੍ਰੋਪਰ ਸਰਚ ਕਰੋ, ਪੜ੍ਹੋ ਤੇ ਉਸ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਜਾਣਨ ਤੋਂ ਬਾਅਦ ਮੰਗਾਓ। ਅੰਧ ਵਿਸ਼ਵਾਸ 'ਚ ਨਹੀਂ ਪੈਣਾ, ਸੁਣੋ ਸਭ ਦੀ, ਕਰੋ ਮਨ ਦੀ, ਇਹ ਗੱਲ ਮੈਂ ਸਾਰਿਆਂ ਨੂੰ ਕਹਿਣਾ ਹੁੰਦਾ। ਸਤਿ ਸ੍ਰੀ ਅਕਾਲ ਜੀ, ਨਮਸਕਾਰ।